ਓਏ ਬਹਾਦਰ ਦਾ ਉਹ ਜਾਵੜਿਆ।
ਜੈਕਾਰਾ ਲਾ ਦੇ ਬਿੱਗੂ ਨੇ।
ਰੱਖ ਦੀ ਕਿੱਟ।
ਸ੍ਰੀ ਅਕਾਲ।
ਤੇ ਆ ਕਿੱਟ ਤਾਂ ਰੱਖ ਦੀ ਆਵਲੀ।
ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਗਾਇਸ। ਅਰਦਾਸ ਹੋ ਚੁੱਕੀ ਹੈ ਤਾਂ ਅਸੀਂ ਨਿਕਲ ਚੱਲੇ ਹਾਂ ਬਾਬਾ ਬੁੱਢਾ ਸਾਹਿਬ ਜੀ ਪੈਦਲ ਯਾਤਰਾ। ਤਾਂ ਆਪਣੇ ਨਾਲ ਗੁਰਪ੍ਰੀਤ ਵੀਰੇ।
ਹਾਂ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਆਪਣਾ ਨੋਨਾ ਅੱਗੇ ਜਾ ਰਿਹਾ, ਜੋ ਕਿ ਤੁਸੀਂ ਤੁਹਾਨੂੰ ਵਿਖਾਉਣੇ ਆ। ਚੱਲ ਬਸ ਗੁਰੂ ਘਰੋਂ ਨਿਕਲ ਚੁੱਕੇ ਹਾਂ, ਦੇਖ ਰਹੇ ਹਾਂ ਵਾਹਵਾ ਸੰਗਤਾਂ ਜਾ ਰਹੀਆਂ।
ਨਹੀਂ ਯਾਰ, ਇਹੀ ਗੱਲ ਸਾਰਿਆਂ ਦੇ ਹੋਈ ਪਈ ਆ ਹੁਣ ਤਾਂ ਯਾਰ। ਕਿਹੜੇ ਫੋਨ ਤੇ ਆਵਾਜ਼ ਬੂਝ ਨਹੀਂ ਆਉਂਦੀ। ਬੇਅੰਤ ਵੀ
ਮਹਿੰਦਰਾ ਮਹਿੰਦਰਾ
ਬਹਾਦਰ
ਦੋਵੇਂ ਤਨੀਆਂ ਪਾ ਕੇ ਕਿਉਂ ਔਖਾ ਹੀ ਆ।
ਐਵੇਂ ਕਿਸੇ ਦੇ ਚੱਪਲਾਂ ਚੱਪਲਾਂ ਨਾਲ ਪੈਰ ਭੰਨ ਦੂਗਾ।
ਕਿਤੇ
ਕਰਦਾ ਕੋਈ ਨਵੀਆਂ ਕਿਤੇ ਗੁੰਦਾ ਕਰਨਾ।
ਹਾਂ ਵੀ ਗੁਰਪ੍ਰੀਤ, ਦੱਸੋ ਲੰਗਰ ਕਾਹਦਾ?
ਉਹ ਲੰਗਰ ਖਾਓ ਤੇ ਭਾਈ ਬਾਈ ਲੰਗਰ ਖਾਓ। ਲੰਗਰ ਚੱਲਣ ਡਿਆ ਹੈਗਾ।
ਦੱਸੋ। ਗਾਇਸ ਗਾਂਹ ਲੰਗਰ ਆ ਚੁੱਕਿਆ ਤੇ ਆਪਾਂ ਚੱਲੇ ਆ ਜੇ।
ਦੁੱਧ ਦਾ ਜੀ, ਦੁੱਧ ਦਾ।
ਦੁੱਧ ਦਾ ਲੰਗਰ ਹੈ ਜੀ।
ਤੂੰ ਪੀ ਲਾ ਮੇਰੇ ਹਿੱਸੇ ਦਾ।
ਲੈ ਵੀ ਆਪਣੇ ਨੋਨੇ ਦਾ ਜੀ ਨਹੀਂ ਕਰ ਰਿਹਾ, ਇਹ ਕਹਿੰਦਾ ਮੇਰੇ ਹਿੱਸੇ ਦਾ ਪੀ ਲਓ।
ਉਹ ਸ਼ੇਕ ਪਈ ਜਾਂਦੇ, ਸ਼ੇਕ ਪੀ ਲਓ।
ਪੀ ਲਾ ਫਿਰ।
ਓਏ ਸ਼ੇਕ ਆ ਦੁੱਧ
ਚੱਲ ਤਾਂ ਸਹੀ ਫਿਰ।
ਲਓ ਜੀ
ਹਾਂ ਲੈ।
ਗਾਇਸ, ਲੰਗਰ ਛਕਦਾ ਸੀ। ਬਾਕੀ ਅਸੀਂ ਫੇਰ ਨਿਕਲ ਚੁੱਕੇ ਹਾਂ ਆਪਣੀ ਯਾਤਰਾ ਤੇ।
ਤੇ ਸਾਨੂੰ ਮੁਕਤਸਰ ਪਹੁੰਚ ਕੇ ਕਰਦੇ ਆਂ ਜੀ।
ਹਾਂਜੀ, ਵਿਖਾਉਣਾ ਤੁਹਾਨੂੰ ਮੇਨ ਮੇਨ ਪੁਆਇੰਟ। ਆਹ ਵੇਖੋ ਜੀ, ਆਪਣੀ ਬਹੁਤ ਲੰਮੀ ਲਾਈਨ ਆ, ਬਹੁਤ ਸੰਗਤਾਂ ਆ ਰਹੀਆਂ, ਕੁਝ ਕੁ ਪਿੱਛੇ ਆ ਰਹੀਆਂ, ਕੁਝ ਅੱਗੇ ਆ ਰਹੀਆਂ, ਜਾ ਰਹੀਆਂ ਅੱਗੇ। ਗਾਇਸ ਆਪਾਂ ਐਨਕ ਲਾ ਚੁੱਕੀ ਆ ਤੇ ਹੁਣ ਆਪਾਂ ਜਾ ਰਹੇ ਆ।
ਪਤਾ ਨਹੀਂ ਯਾਰ ਮੈਂ ਕਿਹੜੇ ਬੰਦੇ ਨੇ ਕਿਹਾ ਹੈਗਾ, ਕਹਿੰਦੇ ਜਦੋਂ ਤੁਸੀਂ ਜਾਣਾ ਨਾ, ਤੁਸੀਂ ਜਾਂਦੇ ਆ ਤੇ ਜਦੋਂ ਤੁਸੀਂ ਉੱਪਰ ਜਾਂਦੇ ਆ ਤੁਹਾਡੀ ਜਿਵੇਂ ਪਾਰਟੀ ਪਈ ਹੁੰਦੀ ਹੈ।
ਗੱਲ ਸੁਣ ਮੇਰੀ,
ਮੈਂ ਕਿਹਾ ਤੇਰਾ ਭੁਲੇਖਾ ਹੈਗਾ।
ਉਹ ਫਿਰ ਪਾਰਟੀ ਪੀ ਉਹ ਤਾਂ ਹੁੰਦੀ ਆ
ਹਾਂ ਹਾਂ, ਜ਼ੋਰ ਪੂਰਾ ਹੁੰਦਾ ਉਦੋਂ ਵੀ।
ਪਰ
ਹਾਂ, ਪਰਖ ਕੇ ਦੇਖ ਲਈ। ਹੁਣ ਇਹ 25 ਕਿਲੋਮੀਟਰ ਹੋਰ ਗਾਂਹ ਲੈ ਚਲੀ ਭਾਈ ਸਾਨੂੰ ਅੰਮ੍ਰਿਤਸਰ ਕੰਨੀ ਨੂੰ।
ਅੰਮ੍ਰਿਤਸਰ ਲੈ ਜਾ ਭਾਵੇਂ।
ਹਾਂ, ਕੀ ਕਰੀਏ ਨਾ।
ਤੂੰ ਐਵੇਂ ਦੱਸ, ਲੋਕਾਂ ਨੂੰ ਦੱਸ, ਆਪਣੇ ਬੰਦਿਆਂ ਨੂੰ ਕਿ ਮਾਹੌਲ ਕਿਵੇਂ ਦਾ ਹੋ ਗਿਆ।
ਹਾਂ ਵੀ ਸਾਡਾ ਪਿੰਡ ਝੋਲੜਾ, ਝੋਲ ਤੋਂ ਯਾਤਰਾ ਜਾਂਦੀ ਆ ਸ੍ਰੀ ਬਾਬਾ ਬੁੱਢਾ ਸਾਹਿਬ, ਤੇ ਸਾਨੂੰ 5 ਸਾਲ ਹੋ ਗਏ ਜਾਂਦੇ ਨੂੰ, ਤੇ ਵੱਧ ਤੋਂ ਵੱਧ ਜਾਇਆ ਕਰੋ।
ਹਾਂਜੀ
ਜਾਇਆ ਕਰੋ ਤੁਸੀਂ ਵੀ ਜੀ।
ਹਾਂਜੀ, ਅਸੀਂ ਨਾਮਨਗਰ ਪਹੁੰਚ ਚੁੱਕੇ ਹਾਂ ਜੀ, ਨਾਮਨਗਰ ਚੌਂਕੀ।
ਗੁਰਪ੍ਰੀਤ, ਪਬਲਿਕ ਕਹਿੰਦੀ ਆ ਹੁਣ ਮਤਲਬ ਇੰਨਾ ਸਫ਼ਰ ਕਰਕੇ ਤੁਹਾਡੇ ਵਿੱਚ ਕੋਈ ਥਕਾਨ ਦਾ ਮਾਹੌਲ ਕੋਈ ਪੈਦਾ ਹੋਇਆ?
ਕਾਲਾ ਪਾਣੀ ਉੱਤੇ। ਹਾਂ ਵੀ। ਨਾ ਨਾ ਨਾ, ਥਕਾਨ ਹੁੰਦੀ ਨਹੀਂ, ਥਕਾਨ ਹੁੰਦੀ ਆ। ਰਾਵਾਂ ਬੈਠਾ ਬੈਠ ਜਾਈਦਾ ਪੰਡਾਲ ਦੇ ਵਿੱਚ
ਕਾਨ ਨਹੀਂ ਹੁੰਦੀ।
ਕੋਈ ਐਵੇਂ ਤਾਂ ਥਕਾਨ ਨਾਮ ਦੀ ਕੋਈ ਚੀਜ਼ ਹੀ ਨਹੀਂ ਹੁੰਦੀ, ਕੋਈ ਚੀਜ਼ ਹੀ ਨਹੀਂ ਹੁੰਦੀ, ਇਹ ਤਾਂ ਲੋਕਾਂ ਦਾ ਵਹਿਮ ਆ।
ਤੇ ਸੈੱਟ ਹੋ ਜਾਂਦਾ ਸਰੀਰ। ਥਕਾਨ ਨਾਂ ਦੀ ਚੀਜ਼ ਹੀ ਨਹੀਂ ਹੁੰਦੀ। ਬਾਬਿਆਂ ਨਾਂ ਲਓ ਤੇ ਥਕਾਨ ਦੂਰ ਹੋ ਜੂ।
ਹਾਂ, ਗੱਜ ਕੇ ਜੈਕਾਰਾ ਲਾ ਦੇ, ਨਿਹਾਲ ਹੋ ਜਾਏ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਤਾਂ ਆਪਾਂ ਤੁਹਾਨੂੰ ਹੋਰ ਵੀ ਵਧੀਆ ਸ਼ੂਟ ਵਿਖਾਵਾਂਗੇ।
ਅੰਦਰੋਂ ਗੁਗਣੇ ਦੀ ਉਹ ਕੀ ਉਹ ਹੋਈ ਪਈ ਹੁੰਦੀ ਆ।
ਹਾਂਜੀ,
ਕਾਲੀ ਹੋਈ ਆ।
ਤਾਂ ਗਾਇਸ ਅਸੀਂ ਆ ਚੁੱਕੇ ਹਾਂ ਗਾਂਹ। ਗੁਗਨੇ ਗੁਰਪ੍ਰੀਤ ਓਏ।
इधर पीछे से अपने घर से आ रहे हो?
ਹਾਂਜੀ ਹਾਂਜੀ, ਆਪਣੇ ਨਾਲ ਇੱਕ ਹੋਰ ਬਾਈ ਟੱਕਰ ਚੁੱਕਿਆ ਏ, ਜੋ ਕਿ ਆਪਣੇ ਬਰਾਬਰ ਪਹੁੰਚ ਚੁੱਕਿਆ।
ਗੁਰਦੁਆਰਾ ਸਾਹਿਬ
ਗੁਰਪ੍ਰੀਤ ਦੱਸ ਵੀ ਆਪਾਂ ਕਿੱਥੇ ਆ ਚੁੱਕੇ ਹਾਂ, ਲੋਕਾਂ ਨੂੰ, ਪਬਲਿਕ ਨੂੰ ਦੱਸ।
ਅਸੀਂ ਕਰਨੇ ਵਾਲੇ ਦੇ ਕੋਲ ਪਹੁੰਚ ਚੁੱਕੇ ਹਾਂ।
ਅਸੀਂ ਘੁਮਿਆਰੇ ਆ ਚੁੱਕੇ ਹਾਂ। ਹਾਂਜੀ
ਗੁਰਦੁਆਰਾ ਕਰਨੀ ਵਾਲਾ ਘੁਮਿਆਰਾ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਚੁੱਕੇ ਹਾਂ।
ਹਾਂਜੀ,
ਹਾਂਜੀ,
ਉਦਾਂ ਕੇ ਲਟਕਣਾ ਲਟਕਣਾ ਥੱਕ ਜਾਓਗੇ।
ਓਕੇ ਓਕੇ। ਤਾਂ ਗਾਇਸ ਅਸੀਂ ਹੁਣ ਗਾਂਹ ਖਿੱਚ ਲਈਏ ਤਿਆਰੀ।
ਥੱਕਣਾ ਕੰਮ ਤਾਂ ਸਾਡੇ 'ਚ ਹੈ ਹੀ ਨਹੀਂ। ਸਾਡੇ ਤਾਂ ਥੱਕਣ ਵਾਲਾ ਕੰਮ ਕਿਸੇ ਨੇ ਕੀਤਾ ਹੀ ਨਹੀਂ, ਪੁਰਜਾ ਨਹੀਂ ਫਿੱਟ ਕੀਤਾ ਥੱਕਣ ਵਾਲਾ ਤਾਂ।
ਹੋਰ
ਇਹ ਇੰਜਣ ਦੂਜੇ ਆ, ਉੱਥੋਂ ਦੇ ਜਰਮਨ ਦੇ ਬਣੇ ਹੋਏ ਪੁਰਾਣੇ, ਇਹ ਨਹੀਂ
ਤਾਂ ਗਾਇਸ ਹੁਣ ਆਪਣੇ ਜਾ ਰਹੇ ਆ।
ਸਤਿ ਸ੍ਰੀ ਅਕਾਲ ਜੀ।
ਥੱਕਦੇ ਥੁੱਕਦੇ।
ਨੋਨੇ ਨੇ ਪਹਿਲੀ ਵਾਰੀ ਵਲੌਗ 'ਚ ਸਤਿ ਸ੍ਰੀ ਅਕਾਲ ਬੁਲਾਈ।
ਹੋਰ
ਸਾਰੇ ਲਾਈਕ ਕਰ ਦਿਓ ਇਹਦੇ ਨਾਮ ਤੇ, ਸਬਸਕ੍ਰਾਈਬ ਵੀ ਕਰ ਉਹਨੇ,
ਸ਼ੱਕਰਪਾਰਾ ਸ਼ੱਕਰਪਾਰਾ।
ਸ਼ੱਕਰਾ ਭਰਾ ਕਰਾਈਬ ਕਰ ਦੋ ਬਈ।
ਸ਼ੱਕਰਪਾਰਾ ਕਰ ਦਿਓ ਇਸ ਦੇ ਸਤਿ ਸ੍ਰੀ ਅਕਾਲ ਬੁਲਾਉਣ ਕਰਕੇ।
ਸਤਿ ਸ੍ਰੀ ਅਕਾਲ।
ਵਲੌਗ ਵਿੱਚ ਸ਼ੂਟ ਲੈਂਦੇ ਪਹਿਲੇ।
ਦੋ ਕਿੱਟਾਂ ਕਾਹਦੇ ਲਈ ਬੈਠਾ ਤੂੰ?
ਹਾਂਜੀ, ਉਹ
ਦੋ ਕਿੱਟਾਂ ਪਾਈ ਬੈਠਾ।
ਉਹ ਯਾਰ ਟਰਾਲੀ ਰੱਖਣੀ ਸੀ ਇੱਕ, ਇੱਕ ਟਰਾਲੀ 'ਚ ਰੱਖਣੀ ਸੀ ਆਹ ਵਾਲੀ ਕਿੱਟ ਵੱਡੀ।
ਦੋ ਕਿੱਟਾਂ ਫਿਰ ਹੁਣ ਜੀ ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਸੀ।
ਅੱਛਾ,
ਤੇ ਉਹ ਟਰਾਲੀ ਹਜੇ ਆਈ ਨਹੀਂ ਗੀ, ਤੇ ਉਹ ਆਂਦੇ ਅਸੀਂ ਲੇਟ ਹੋ ਜਾਵਾਂਗੇ, ਟਰਾਲੀ ਵਾਲੇ ਉਹ ਆਂਦੇ ਮੁਕਤਸਰ ਅਰਨੀ ਵਾਲੇ ਰਖਾ ਲਾਂਗੇ।
ਹੈਲੋ ਗਾਇਸ, ਇਹੋ ਜਿਹੇ ਹੋਰ ਇੰਟਰਸਟਿੰਗ ਵਲੌਗ ਵੇਖਣ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਹੋਰ ਵੀ ਵੀਡੀਓ 3-4 ਦਿਨਾਂ ਦੀ ਵਲੌਗ ਆ ਜਿਹੜੇ ਆਪਾਂ ਰੋਜ਼ ਪਾਇਆ ਕਰਾਂਗੇ। ਹੁਣ ਆ ਜਾ ਕੇ ਰਾਤ ਨੂੰ ਐਡਿਟ ਕਰਕੇ YouTube ਤੇ ਆਊਗਾ, ਫਿਰ ਅਗਲੇ ਦਿਨ ਦੀ ਸ਼ੁਰੂਆਤ ਕਰਾਂਗੇ।
ਹੁਣ ਇਹਨਾਂ ਨੂੰ ਮੈਂ ਮੁਕਤਸਰ ਤੱਕ ਛੱਡ ਕੇ ਆਉਣਾ। ਮੈਂ ਮੁਕਤਸਰ।
ਵੈਸੇ ਅਸੀਂ ਜਾ ਰਹੇ ਹਾਂ ਬਸ ਸ਼੍ਰੀ ਮੁਕਤਸਰ ਸਾਹਿਬ, ਥੋੜੀ ਵਾਟ ਰਹਿ ਗਿਆ, 4-5 ਕਿਲੋਮੀਟਰ ਵਾਟ। ਆਪਣੇ ਇਸ ਦੋ ਹੀ ਬੰਦੇ ਅੱਗੇ ਆ, ਬਾਕੀ ਆਪਣੀ ਸਾਰੀ ਸੰਗਤ ਪਿੱਛੇ ਆ ਰਹੀ ਹੈ।
ਹੈਲੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਮੁਕਤਸਰ ਸਾਹਿਬ। ਤਾਂ ਤੁਸੀਂ ਵੇਖ ਸਕਦੇ ਹੋ, ਆਪਣੀਆਂ ਬਾਕੀ ਸੰਗਤਾਂ ਪਿੱਛੇ ਆ ਰਹੀਆਂ ਤੇ ਉਹ ਵੀ ਪਹੁੰਚਣ ਵਾਲੀਆਂ। ਤਾਂ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਮਿਲਦੇ ਹਾਂ ਆਪਾਂ ਅਗਲੀ ਸ਼ੋਟ 'ਚ। ਲਓ ਜੀ, ਆਪਣਾ ਗੁਗਨਾ ਸੇਵਾ ਕਰ ਰਿਹਾ ਹੈ।
ਪੈਰ ਤੇ ਨਾ ਛੇਲਾ ਛਾਲਾ ਲਾਇਆ।
ਕਿਹੜੇ ਪਾਸੇ?
ਮਗਰ ਆ ਉਹ ਤਾਂ ਪਰ।
ਉਹਦਾ ਮਗਰ ਲੱਤ ਜੋੜੀ ਮੇਰੇ।
ਨਹਾਲ ਕੇ ਸੰਨਾ ਸੰਨਾ ਲਾਲ ਕੇ ਤੇਲ ਫੇਰ ਨਹੀਂ ਦਵਾਲ।
ਹਾਂ, ਫਿਰ ਤਾਂ ਇਹ ਆਪਣੇ ਆਪਣੇ ਪਹਿਲਾਂ ਲਵਾਉਣਾ।
ਗੁਰਪ੍ਰੀਤ ਓਏ ਗੁਰਪ੍ਰੀਤ, ਸੇਵਾ ਬਾਰੇ ਲੋਕਾਂ ਨੂੰ ਕੁਝ ਦੱਸ।
ਸੇਵਾ ਵੀ ਚੰਗੀ ਗੱਲ ਆ, ਕਰਨੀ ਚਾਹੀਦੀ ਹੈ, ਫਲ ਮਿਲਦਾ ਗਾ। ਸੇਵਾ ਦਾ ਫਲ ਮਿੱਠਾ ਹੀ ਹੁੰਦਾ ਗਾ। ਸੇਵਾ ਦਾ ਹੁੰਦਾ ਕਿ ਮਿਹਨਤ ਦਾ? ਹੈਂ?
ਤੈਨੂੰ ਪਤਾ ਹੋਵੇ ਜਿਹੜਾ ਬੋਲੀ ਜਾਂਦਾ।
ਸੇਵਾ ਦਾ ਵੀ ਹੁੰਦਾ, ਮਿਹਨਤ ਦਾ ਫਲ ਵੀ ਹੁੰਦਾ, ਮਿਹਨਤ ਦਾ ਫਲ ਵੀ ਮਿੱਠਾ ਹੁੰਦਾ।
ਠੀਕ ਠੀਕ ਆ।
ਮਿਹਨਤ ਵੀ ਸੇਵਾ 'ਚ ਹੀ ਆ ਗਈ ਨਾ।
ਹਾਂਜੀ।